ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਹਿਬਜ਼ਾਦਿਆਂ ਦੀ ਦੂਸਰੀ ਪੇਸ਼ੀ, ਜਾਂ ਆਪਾਂ ਕਹਿ ਸਕਦੇ ਹਾਂ ਆਖਰੀ ਪੇਸ਼ੀ ਅਤੇ ਸ਼ਹਾਦਤ ਦੇ ਇਤਿਹਾਸ ਪੜ੍ਹਾਂਗੇ। ਤੇਰਾਂ ਪੋਹ, ਸਤਾਈ ਦਸੰਬਰ। ਅੰਮ੍ਰਿਤ ਵੇਲਾ ਹੋਇਆ। ਮਾਤਾ ਜੀ ਨੇ ਆਪਣੇ ਪੋਤਰੇ ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਨੂੰ ਗੋਦੀ ਵਿੱਚ ਲੈ ਕੇ ਇੱਕ ਮਨ ਇੱਕ ਚਿੱਤ ਹੋ ਕੇ ਬੜੇ ਵੈਰਾਗਮਈ ਸੁਰ ਵਿੱਚ ਨਿਤਨੇਮ ਸੁਣਾਇਆ। ਪਿਛਲੀ ਰਾਤ ਦੋਹਾਂ ਸਾਹਿਬਜ਼ਾਦਿਆਂ ਪਾਸੋਂ ਕਚਹਿਰੀ ਵਿੱਚ ਵਰਤੇ ਬਿਰਤਾਂਤ ਸੁਣ ਕੇ ਮਾਤਾ ਜੀ ਦੇ ਧੁਰ ਹਿਰਦੇ ਵਿੱਚ ਕਿਸੇ ਅਣਹੋਣੀ ਦੇ ਵਰਤ ਜਾਣ ਦਾ ਸ਼ੱਕ ਆਪਣੀ ਛਾਪ ਨੂੰ ਗੂੜ੍ਹਾ ਕਰ ਰਿਹਾ ਸੀ। ਨਿਤਨੇਮ ਦੀ ਸਮਾਪਤੀ ਹੋਈ। ਮਾਤਾ ਜੀ ਨੇ ਆਪਣੇ ਜਿਗਰ ਦੇ ਟੁਕੜਿਆਂ ਦਾ ਮੱਥਾ ਚੁੰਮਿਆ ਤੇ ਘੁੱਟ-ਘੁੱਟ ਸੀਨੇ ਨਾਲ ਲਾਇਆ। ਦੋਵਾਂ ਦੇ ਚੂੜੀਦਾਰ ਪਜਾਮੀਆਂ ਤੇ ਕੇਸਰੀ ਚੋਲੇ ਕਢਾਈ ਵਾਲੇ ਪਵਾ ਕੇ ਸਿਰ ਉੱਪਰ ਦੁਮਾਲੇ ਸਜਾਏ ਤੇ ਸਿਰ ਦੇ ਦੁਮਾਲਿਆਂ ਉੱਪਰ ਛੋਟੀਆਂ-ਛੋਟੀਆਂ ਕਲਗੀਆਂ ਸਜਾਈਆਂ। ਮਾਤਾ ਜੀ ਮੁੜ-ਮੁੜ ਕੇ ਦੋਵਾਂ ਲਾਲਾਂ ਨੂੰ ਘੁੱਟ-ਘੁੱਟ ਕੇ ਜੱਫੀ ਪਾ ਕੇ ਆਪਣੇ ਸੀਨੇ ਨੂੰ ਠੰਡਾ ਕਰਨ ਦਾ ਯਤਨ ਕਰਦੇ ਹੋਏ ਬੱਚਿਆਂ ਨੂੰ ਧਰਮ ਵਿੱਚ ਪਰਪੱਕ ਰਹਿਣ ਦੀਆਂ ਸਿੱਖਿਆਵਾਂ ਦਿੰਦੇ ਹਨ। ਦੋਵੇਂ ਲਾਲ ਦਾਦੀ ਮਾਤਾ ਨੂੰ ਬਾਰ-ਬਾਰ ਯਕੀਨ ਦਿਵਾਉਂਦੇ ਹਨ, ਦਾਦੀ ਜੀ, ਤੁਸੀਂ ਸਾਡਾ ਫਿਕਰ ਨਾ ਕਰੋ, ਅਸੀਂ ਦਾਦਾ ਜੀ ਦੀ ਕੁਰਬਾਨੀ ਨੂੰ ਚਾਰ ਚੰਨ ਲਾਵਾਂਗੇ, ਪ੍ਰਾਣ ਦੇ ਦਿਆਂਗੇ ਪਰ ਧਰਮ ਨੂੰ ਪਿੱਠ ਨਹੀਂ ਦਿਆਂਗੇ। ਉਧਰ ਵਜ਼ੀਰ ਖਾਨ ਦੀ ਕਚਹਿਰੀ ਵੀ ਲੱਗ ਗਈ। ਉਸਨੇ ਆਪਣੇ ਸਿਪਾਹੀ ਗੁਰੂ ਜੀ ਦੇ ਲਾਲਾਂ ਨੂੰ ਲੈਣ ਵਾਸਤੇ ਭੇਜੇ। ਨੇਜੇ ਫੜੀ ਸਿਪਾਹੀ ਠੰਡੇ ਬੁਰਜ ਦੇ ਦਰਵਾਜ਼ੇ ਤੇ ਪੁੱਜ ਗਏ ਤੇ ਪੌੜੀਆਂ ਚੜ੍ਹ ਮਾਤਾ ਜੀ ਨੂੰ ਕਿਹਾ ਕਿ ਦੋਵੇਂ ਬੱਚਿਆਂ ਨੂੰ ਸਾਡੇ ਨਾਲ ਤੋਰੋ, ਨਵਾਬ ਵਜ਼ੀਰ ਖਾਨ ਨੇ ਮੁੜ ਇਹਨਾਂ ਨੂੰ ਕਚਹਿਰੀ ਵਿੱਚ ਸੱਦਿਆ ਹੈ। ਆਖਰੀ ਵਾਰ ਮਾਤਾ ਜੀ ਨੇ ਬੱਚਿਆਂ ਨੂੰ ਘੁੱਟ ਕੇ ਸੀਨੇ ਨਾਲ ਲਾਇਆ। ਸਾਹਿਬਜ਼ਾਦਿਆਂ ਕਿਹਾ, ਦਾਦੀ ਜੀ, ਅਸੀਸ ਦਿਓ, ਅਸੀਂ ਸੱਚ ਧਰਮ ਤੇ ਦ੍ਰਿੜ ਰਹੀਏ। ਮਾਤਾ ਜੀ ਕੁਝ ਵੀ ਬੋਲ ਨਾ ਸਕੇ ਤੇ ਕੇਵਲ ਦੋਵਾਂ ਲਾਲਾਂ ਦੇ ਸਿਰ ਤੇ ਪਿਆਰ ਭਰਿਆ ਹੱਥ ਹੀ ਰੱਖਿਆ। ਸਿਪਾਹੀਆਂ ਨਾਲ ਤੁਰਨ ਤੋਂ ਪਹਿਲਾਂ ਬਾਬਾ ਫਤਿਹ ਸਿੰਘ ਜੀ ਨੇ ਆਪਣੀ ਦਾਦੀ ਜੀ ਨੂੰ ਨਮਸਕਾਰ ਕਰਕੇ ਕਿਹਾ, ਦਾਦੀ ਜੀ, ਅਸੀਂ ਹੁਣ ਤੁਹਾਨੂੰ ਸੱਚਖੰਡ ਵਿੱਚ ਮਿਲਾਂਗੇ, ਤੁਸੀਂ ਛੇਤੀ ਹੀ ਸਾਡੇ ਪਾਸ ਆ ਜਾਣਾ, ਕਿਉਂਕਿ ਤੁਹਾਤੋਂ ਬਿਨਾਂ ਸਾਡਾ ਚਿੱਤ ਸੱਚਖੰਡ ਵਿੱਚ ਵੀ ਨਹੀਂ ਲੱਗਣਾ। ਬਾਬਾ ਜੀ ਦੇ ਇਹ ਬੋਲ ਸੁਣ ਕੇ ਮਾਤਾ ਗੁਜਰੀ ਜੀ ਦਾ ਮਨ ਭਰ ਆਇਆ। ਦੋਵੇਂ ਲਾਲ ਮਾਤਾ ਜੀ ਨੇ ਸਿਪਾਹੀਆਂ ਦੇ ਹਵਾਲੇ ਕਰ ਦਿੱਤੇ। ਬੜੀ ਬੇਖੌਫੀ ਨਾਲ ਸਾਹਿਬਜ਼ਾਦੇ ਬੁਰਜ ਦੀਆਂ ਪੌੜੀਆਂ ਤੋਂ ਸਿਪਾਹੀਆਂ ਨਾਲ ਹੇਠਾਂ ਉਤਰੇ ਤੇ ਪਲੋ ਪਲੀ ਮਾਤਾ ਜੀ ਦੀਆਂ ਅੱਖਾਂ ਤੋਂ ਓਹਲੇ ਹੋ ਗਏ। ਜਿੰਨਾ ਚਿਰ ਲਾਲਾਂ ਦੇ ਦਰਸ਼ਨ ਹੁੰਦੇ ਰਹੇ, ਮਾਤਾ ਜੀ ਖੜ੍ਹੇ ਹੋ ਨੀਝ ਲਾ ਜਾਂਦੇ ਹੋਏ ਲਾਲਾਂ ਨੂੰ ਪਿਆਰ ਭਰੀਆਂ ਅੱਖਾਂ ਨਾਲ ਨਿਹਾਰਦੇ ਰਹੇ। ਜਦੋਂ ਦੋਵੇਂ ਲਾਲ ਅੱਖਾਂ ਤੋਂ ਓਹਲੇ ਹੋਏ ਤਾਂ ਮਾਤਾ ਜੀ ਬੁਰਜ ਦੇ ਥੰਮ੍ਹ ਨਾਲ ਆਸਰਾ ਲਾ ਕੇ ਬੈਠ ਗਏ। ਉੱਧਰ ਸਾਹਿਬਜ਼ਾਦੇ ਪਹਿਲੇ ਦਿਨ ਵਾਂਗ ਹੀ ਜੁੱਤੀ ਵਾਲਾ ਪੈਰ ਅੱਗੇ ਕਰਕੇ ਖਿੜਕੀ ਚੋਂ ਅੰਦਰ ਲੰਘੇ ਤੇ ਦੋਵਾਂ ਨੇ ਨਵਾਬ ਤੇ ਸਮੂਹ ਅਹਿਲਕਾਰਾਂ ਅਤੇ ਕਰਮਚਾਰੀਆਂ ਨਾਲ ਭਰੀ ਕਚਹਿਰੀ ਵਿੱਚ ਜ਼ੋਰ ਦੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਦਾ ਨਾਅਰਾ ਬੁਲੰਦ ਆਵਾਜ਼ ਵਿੱਚ ਗਜਾਇਆ। ਕਚਹਿਰੀ ਦੀ ਕਾਰਵਾਈ ਸ਼ੁਰੂ ਹੋਈ। ਆਮ ਜਨਤਾ ਵਿੱਚੋਂ ਵੀ ਕਈ ਲੋਕ ਇਹਨਾਂ ਬੇਦੋਸ਼ੇ ਮਾਸੂਮਾਂ ਉੱਪਰ ਚਲਾਏ ਜਾ ਰਹੇ ਇਸ ਅਨੋਖੇ ਮੁਕੱਦਮੇ ਨੂੰ ਵੇਖਣ ਲਈ ਆਏ ਸਨ। ਮੁੜ ਕੱਲ੍ਹ ਵਾਲਾ ਸਾਰਾ ਵਾਕਿਆ ਦੁਹਰਾਇਆ ਗਿਆ ਕਿ ਬੱਚਿਓ, ਨਵਾਬ ਸਾਹਿਬ ਨੂੰ ਸਲਾਮ ਕਰਕੇ ਮੁਹੰਮਦੀ ਦੀਨ ਵਿੱਚ ਆ ਜਾਵੋ, ਕਿਉਂਕਿ ਤੁਹਾਡੇ ਪਿਤਾ, ਭਰਾ ਤੇ ਸਿੱਖ ਖਤਮ ਕਰ ਦਿੱਤੇ ਗਏ ਹਨ। ਹੁਣ ਤੁਹਾਡਾ ਇਸ ਦੁਨੀਆ ਵਿੱਚ ਕੋਈ ਵੀ ਆਸਰਾ ਨਹੀਂ ਬਚਿਆ। ਜੇਕਰ ਤੁਸੀਂ ਇਸਲਾਮ ਕਬੂਲ ਕਰ ਲੈਂਦੇ ਹੋ ਤਾਂ ਤੁਹਾਡਾ ਸ਼ਾਹੀ ਪਰਵਰਿਸ਼ ਦਾ ਜ਼ਿੰਮਾ ਨਵਾਬ ਸਾਹਿਬ ਲੈ ਲੈਣਗੇ। ਹਿੰਦੁਸਤਾਨ ਦਾ ਬਾਦਸ਼ਾਹ ਔਰੰਗਜ਼ੇਬ ਤੁਹਾਨੂੰ ਕੁਝ ਇਲਾਕਾ ਬਖਸ਼ ਕੇ ਉਸ ਦਾ ਰਾਜ ਭਾਗ ਦੇ ਦੇਵੇਗਾ। ਫਿਰ ਤੁਹਾਡੇ ਪਾਸ ਸੈਨਾ ਵੀ ਹੋਵੇਗੀ। ਜਿਸ ਤਰ੍ਹਾਂ ਇਹ ਨਵਾਬ ਸਾਹਿਬ ਰਾਜ ਭਾਗ ਮਾਣਦੇ ਸੁਖੀ ਜੀਵਨ ਬਤੀਤ ਕਰਦੇ ਹਨ, ਤਿਵੇਂ ਹੀ ਤੁਸੀਂ ਸੁੱਖ ਮਾਣੋਗੇ।
ਜੇਕਰ ਇਹ ਸੌਦਾ ਮਨਜ਼ੂਰ ਨਹੀਂ ਤਦੋਂ ਤੁਹਾਨੂੰ ਤਸੀਹੇ ਦੇ ਦੇ ਕੇ ਮਾਰ ਦਿੱਤਾ ਜਾਵੇਗਾ। ਇਹ ਸੁਣ ਕੇ ਬਾਬਾ ਜ਼ੋਰਾਵਰ ਸਿੰਘ ਜੀ ਬੁਲੰਦ ਆਵਾਜ਼ ਵਿੱਚ ਬੋਲੇ ਕਿ ਅਸੀਂ ਤੁਹਾਨੂੰ ਆਪਣੇ ਨਿਸ਼ਚੇ ਬਾਰੇ ਦੱਸ ਹੀ ਚੁੱਕੇ ਹਾਂ ਕਿ ਸਾਨੂੰ ਸਾਡਾ ਧਰਮ ਜਾਨ ਤੋਂ ਵੀ ਪਿਆਰਾ ਹੈ। ਵੈਸੇ ਵੀ ਤੁਹਾਡੀ ਹੀ ਸ਼ਰ੍ਹਾ ਵਿੱਚ ਸਾਫ਼ ਲਿਖਿਆ ਹੈ ਕਿ ਕਦੇ ਵੀ ਧੱਕੇ ਨਾਲ ਦੀਨ ਨੂੰ ਨਾ ਫੈਲਾਓ, ਪਰ ਤੁਸੀਂ ਧਰਮ ਪਰਿਵਰਤਨ ਕਰਨ ਲਈ ਹਰ ਤਰ੍ਹਾਂ ਦਾ ਜ਼ੁਲਮ ਅਤੇ ਧੱਕਾ ਵਰਤ ਰਹੇ ਹੋ, ਜੋ ਜਾਇਜ਼ ਨਹੀਂ ਹੈ। ਬਾਬਾ ਫਤਿਹ ਸਿੰਘ ਜੀ ਨਾਲ ਹੀ ਬੋਲੇ ਕਿ ਜ਼ਾਲਮੋ, ਤੁਹਾਨੂੰ ਚੰਗੀ ਤਰ੍ਹਾਂ ਯਾਦ ਹੋਣਾ ਚਾਹੀਦਾ ਹੈ ਕਿ ਤੁਹਾਡੇ ਸ਼ਾਹ ਨੇ ਸਾਡੇ ਦਾਦਾ ਜੀ ਮੂਹਰੇ ਵੀ ਇਹੋ ਸ਼ਰਤਾਂ ਰੱਖੀਆਂ ਸਨ, ਜੋ ਉਹਨਾਂ ਨੇ ਜੁੱਤੀ ਦੀ ਨੋਕ ਨਾਲ ਠੁਕਰਾ ਦਿੱਤੀਆਂ ਸਨ। ਸ਼ਰ੍ਹਾ ਵਿੱਚ ਆਉਣ ਬਦਲੇ ਜੋ ਤੁਸੀਂ ਸਾਨੂੰ ਲਾਲਚ ਦੇ ਰਹੇ ਹੋ, ਅਸੀਂ ਉਹਨਾਂ ਲਾਲਚਾਂ ਦੇ ਸਿਰ ਜੁੱਤੀ ਮਾਰਦੇ ਹਾਂ। ਅਸੀਂ ਕਿਸੇ ਦੇ ਧਰਮ ਵਿੱਚ ਬਿਲਕੁਲ ਦਖਲ ਨਹੀਂ ਦਿੰਦੇ, ਪਰ ਆਪਣੇ ਅਕੀਦੇ ਵਿੱਚ ਬਿਲਕੁਲ ਪਰਪੱਕ ਹਾਂ। ਅਸੀਂ ਉਸ ਵੰਸ਼ ਦੇ ਵਾਰਿਸ ਹਾਂ ਜੋ ਸਿਰ ਤਾਂ ਕਟਵਾ ਦੇਵੇਗੀ, ਪਰ ਧਰਮ ਨਹੀਂ ਤਿਆਗੇਗੀ। ਜ਼ਾਲਮ ਦੀਆਂ ਜੜ੍ਹਾਂ ਉਖਾੜਨ ਲਈ ਅਸੀਂ ਸਿਰ ਦੀ ਬਾਜ਼ੀ ਲਗਾਉਣ ਤੋਂ ਨਹੀਂ ਡਰਦੇ। ਸਾਹਿਬਜ਼ਾਦਿਆਂ ਦਾ ਮੁੜ ਦ੍ਰਿੜਤਾ ਅਤੇ ਨਿਰਭੈਤਾ ਵਾਲਾ ਜਵਾਬ ਸੁਣ ਕੇ ਵਜੀਦ ਖਾਂ ਕੈਰੀਆਂ ਜਿਹੀਆਂ ਅੱਖਾਂ ਕਰਕੇ ਸਾਹਿਬਜ਼ਾਦਿਆਂ ਨੂੰ ਘੂਰਦਾ ਹੋਇਆ ਵੇਖੀ ਜਾ ਰਿਹਾ ਸੀ। ਉਧਰ ਕਚਹਿਰੀਆਂ ਵਿੱਚ ਮਲੇਰਕੋਟਲੀਆ ਨਵਾਬ ਸ਼ੇਰ ਮੁਹੰਮਦ ਖਾਂ ਵੀ ਬੈਠਾ ਹੋਇਆ ਸੀ। ਸੂਬੇ ਨੇ ਉਸ ਵੱਲ ਇਸ਼ਾਰਾ ਕਰਕੇ ਕਿਹਾ ਕਿ ਦੇਖਿਆ ਜੇ, ਜਿਵੇਂ ਇਹਨਾਂ ਦਾ ਪਿਤਾ ਸਰਕਾਰ ਦਾ ਬਾਗੀ ਜੇ, ਤਿਵੇਂ ਛੋਟੇ-ਛੋਟੇ ਬੱਚੇ ਵੀ ਕਿਸੇ ਦੀਨ ਮੰਨਣ ਨੂੰ ਤਿਆਰ ਨਹੀਂ ਹਨ। ਨਵਾਬ ਸਾਹਿਬ, ਇਹਨਾਂ ਦੇ ਪਿਤਾ ਨੇ ਤੁਹਾਡੇ ਭਰਾ ਤੇ ਭਤੀਜੇ ਨੂੰ ਕਤਲ ਕੀਤਾ ਹੈ। ਉਸ ਦੇ ਬੱਚੇ ਮੈਂ ਤੁਹਾਡੇ ਹਵਾਲੇ ਕਰ ਰਿਹਾ। ਤੁਸੀਂ ਇਹਨਾਂ ਨੂੰ ਸਮਝਾ ਕੇ ਇਸਲਾਮ ਕਬੂਲ ਕਰਵਾ ਲਵੋ ਤੇ ਜਾਂ ਆਪਣੇ ਭਰਾ ਦਾ ਬਦਲਾ ਲੈਣ ਲਈ ਇਹਨਾਂ ਦਾ ਸਦਾ ਲਈ ਫਸਤਾ ਵੱਢ ਦੇਵੋ। ਨਵਾਬ ਨੇ ਸੂਬੇ ਦੀ ਗੱਲ ਸੁਣੀ ਤੇ ਮੋੜਵਾਂ ਉੱਤਰ ਦਿੱਤਾ, ਕਿਹਾ ਕਿ ਖਾਨ ਸਾਹਿਬ, ਮੇਰਾ ਭਰਾ ਤੇ ਭਤੀਜਾ ਗੁਰੂ ਗੋਬਿੰਦ ਸਿੰਘ ਹੱਥੋਂ ਜੰਗ ਵਿੱਚ ਮਾਰੇ ਹਨ। ਜਦੋਂ ਕਿਤੇ ਮੈਨੂੰ ਜੰਗ ਵਿੱਚ ਗੁਰੂ ਗੋਬਿੰਦ ਸਿੰਘ ਨਾਲ ਲੜਨ ਦਾ ਸਮਾਂ ਬਣਿਆ ਤਾਂ ਮੈਂ ਆਪਣੇ ਭਰਾ ਤੇ ਭਤੀਜੇ ਦਾ ਡਟ ਕੇ ਬਦਲਾ ਲਵਾਂਗਾ, ਪਰ ਇਹ ਇਹ ਤਾਂ ਸ਼ੀਰਖੋਰ ਬੱਚੇ ਹਨ, ਇਹਨਾਂ ਨੂੰ ਕਤਲ ਕਰਨ ਦੀ ਗਲਤੀ ਬਿਲਕੁਲ ਨਾ ਕਰੋ। ਇਸ ਪ੍ਰਕਾਰ ਨਵਾਬ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ ਹਾਅ ਦਾ ਨਾਅਰਾ ਮਾਰਦਾ ਹੋਇਆ ਕਚਹਿਰੀ ਚੋਂ ਉੱਠ ਕੇ ਬਾਹਰ ਚਲਾ ਗਿਆ। ਤੇ ਉੱਧਰ ਅੱਜ ਵੀ ਪਾਪੀ ਸੁੱਚਾ ਨੰਦ ਵਜੀਦ ਖਾਨ ਦੇ ਪਾਸ ਹੀ ਕਚਹਿਰੀਆਂ ਵਿੱਚ ਬੈਠਾ ਹੋਇਆ ਸੀ। ਮਲੇਰਕੋਟਲੀਆ ਨਵਾਬ ਦੇ ਇਸ ਜਵਾਬ ਨੂੰ ਸੁਣ ਕੇ ਉਹ ਉੱਠਿਆ ਤੇ ਵਜੀਦ ਖਾਨ ਨੂੰ ਕਹਿਣ ਲੱਗਾ ਕਿ ਜਨਾਬ, ਜਿਵੇਂ ਮਲੇਰਕੋਟਲੀਆ ਨਵਾਬ ਸਾਹਿਬ ਨੇ ਫਰਮਾਇਆ ਕਿ ਇਹ ਬੱਚੇ ਸ਼ੀਰਖੋਰ ਅਤੇ ਨਿਰਦੋਸ਼ ਹਨ, ਮੈਨੂੰ ਇਹ ਦੱਸੋ ਕਿ ਸੱਪ ਦੇ ਸਪੋਲੀਆਂ ਦਾ ਕੀ ਕਸੂਰ ਹੁੰਦਾ ਹੈ? ਸਾਰੇ ਲੋਕ ਉਹਨਾਂ ਨੂੰ ਮਾਰਦੇ ਹੀ ਹਨ। ਇਸੇ ਤਰ੍ਹਾਂ ਇਹ ਵੀ ਉਸੇ ਸੱਪ ਦੇ ਬੱਚੇ ਹਨ ਜਿਸ ਨੇ ਜੰਗ ਵਿੱਚ ਤੁਹਾਡੇ ਅਨੇਕਾਂ ਤੁਰਕਾਂ ਨੂੰ ਖਤਮ ਕੀਤਾ ਹੈ। ਸੋ ਇਹ ਸਮਾਂ ਦੋਸ਼ ਬੇਦੋਸ਼ ਵਿਚਾਰਨ ਵਾਲਾ ਨਹੀਂ ਹੈ, ਬਲਕਿ ਗੁਰੂ ਗੋਬਿੰਦ ਸਿੰਘ ਦਾ ਮਨੋਬਲ ਖਤਮ ਕਰਨ ਲਈ ਤੁਸੀਂ ਇਹਨਾਂ ਬੱਚਿਆਂ ਨੂੰ ਬਿਨਾਂ ਦੇਰੀ ਖਤਮ ਕਰਨ ਦਾ ਹੀਲਾ ਕਰੋ। ਸੁੱਚਾ ਨੰਦ ਦੀਆਂ ਇਹ ਉਕਸਾਹਟ ਵਾਲੀਆਂ ਗੱਲਾਂ ਸੁਣ ਕੇ ਵਜੀਦਾ ਭੜਕ ਉੱਠਦਾ ਤੇ ਕਹਿਣ ਲੱਗਾ ਕਿ ਗੁਰੂ ਗੋਬਿੰਦ ਸਿੰਘ ਦੇ ਦਿੱਤੇ ਜ਼ਖਮਾਂ ਨਾਲ ਮੇਰਾ ਜਿਗਰ ਸੜ ਕੇ ਕਬਾਬ ਬਣਿਆ ਹੋਇਆ ਹੈ, ਕਿਉਂਕਿ ਉਸ ਨੇ ਮੇਰਾ ਸਾਰਾ ਰੋਹਬ ਦਾਬ ਹੀ ਖਤਮ ਕਰ ਦਿੱਤਾ ਹੈ। ਇਸ ਲਈ ਮੈਂ ਉਸ ਹਿਸਾਬ ਨੂੰ ਬਰਾਬਰ ਕਰਨ ਲਈ ਆਪਣੇ ਦੁਸ਼ਮਣ ਦੇ ਬੱਚਿਆਂ ਨੂੰ ਜ਼ਰੂਰ ਕਤਲ ਕਰਾਂਗਾ ਅਤੇ ਸੁੱਚਾ ਨੰਦ, ਅੱਜ ਤੇਰੀ ਦਿੱਤੀ ਸਲਾਹ ਤੇ ਜ਼ਰੂਰ ਅਮਲ ਕਰਾਂਗਾ। ਭੜਕੇ ਹੋਏ ਨਵਾਬ ਨੇ ਕਾਜੀ ਨੂੰ ਫਤਵਾ ਦੇਣ ਲਈ ਕਿਹਾ। ਦੁਸ਼ਟ ਕਾਜੀ, ਜੋ ਇੱਕ ਦਿਨ ਪਹਿਲਾਂ ਜਾਂ ਕਹਿ ਲਈਏ ਪਹਿਲੀ ਪੇਸ਼ੀ ਦੌਰਾਨ ਕਹਿ ਰਿਹਾ ਸੀ ਕਿ ਇਹ ਸ਼ੀਰਖੋਰ ਬੱਚਿਆਂ ਉੱਪਰ ਸ਼ਰ੍ਹਾ ਦਾ ਫਤਵਾ ਨਹੀਂ ਲੱਗ ਸਕਦਾ, ਅੱਜ ਜ਼ੁਲਮ ਅਤੇ ਨੀਚਤਾ ਦੀ ਹੱਦ ਤੱਕੋ ਕਿ ਉਸ ਕਾਜੀ ਨੇ ਸ਼ਰ੍ਹਾ ਦੇ ਉਲਟ ਫਤਵਾ ਦੇ ਦਿੱਤਾ ਤੇ ਕਿਹਾ ਕਿ ਸ਼ਰ੍ਹਾ ਕਹਿੰਦੀ ਹੈ ਕਿ ਇਸਲਾਮ ਦੇ ਵਿਰੋਧੀਆਂ ਅਤੇ ਸਰਕਾਰ ਦੇ ਬਾਗੀਆਂ ਨੂੰ ਜਿਉਂਦੇ ਜੀ ਦੀਵਾਰ ਵਿੱਚ ਚਿਣ ਕੇ ਮਰਵਾ ਦਿੱਤਾ ਜਾਵੇ।
ਇਹ ਹੁਕਮ ਸੁਣ ਕੇ ਸਾਰੇ ਪਾਸੇ ਸੰਨਾਟਾ ਛਾ ਗਿਆ, ਪਰ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਬੇਖੌਫ ਮੁਸਕਰਾਉਂਦੇ ਰਹੇ। ਸਾਰੇ ਕਚਹਿਰੀ ਦੇ ਲੋਕ ਬੜੇ ਹੈਰਾਨ ਸੀ ਕਿ ਨਵਾਬ ਨੇ ਇਹਨਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਨ ਦਾ ਹੁਕਮ ਸੁਣਾਇਆ ਹੈ, ਪਰ ਨੰਨੇ ਨੰਨੇ ਮਾਸੂਮਾਂ ਨੂੰ ਮੌਤ ਦੀ ਸਜ਼ਾ ਸੁਣ ਕੇ ਰੱਤਾ ਭਰ ਵੀ ਭੈ ਨਹੀਂ ਆਇਆ। ਲੋਕ ਕਹਿ ਰਹੇ ਸਨ, ਯਾ ਖੁਦਾ, ਇਹ ਕਿਹੋ ਜਿਹੀ ਮਿੱਟੀ ਦੇ ਬਣੇ ਹੋਏ ਹਨ। ਜਦ ਸਭ ਡਰਾਵੇ ਅਤੇ ਲਾਲਚ ਗੁਰੂ ਲਾਲਾਂ ਨੂੰ ਆਪਣੇ ਅਕੀਦੇ ਤੋਂ ਨਾ ਹਿਲਾ ਸਕੇ, ਤਾਂ ਉਹਨਾਂ ਨੂੰ ਸਿਦਕੋਂ ਡੁਲਾਉਣ ਲਈ ਵਜੀਦ ਖਾਂ ਤੇ ਉਸ ਦੀ ਜੁੰਡਲੀ ਵੱਲੋਂ ਨੀਹਾਂ ਵਿੱਚ ਚਿਣਨ ਤੋਂ ਪਹਿਲਾਂ ਅਨੇਕਾਂ ਹੀ ਤਰ੍ਹਾਂ ਦੇ ਹੋਰ ਤਸੀਹੇ ਵੀ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ। ਸ਼ਹੀਦ ਕਰਨ ਤੋਂ ਪਹਿਲਾਂ ਸਾਹਿਬਜ਼ਾਦਿਆਂ ਨੂੰ ਦਿੱਤੇ ਗਏ ਤਸੀਹਿਆਂ ਦਾ ਵਰਣਨ ਕਰਦਿਆਂ ਭਾਈ ਦੁੰਨਾ ਸਿੰਘ ਨੇ ਕਥਾ ਗੁਰੂ ਜੀ ਕੇ ਸੁਤਨ ਕੀ ਦੇ ਵਿੱਚ ਲਿਖਿਆ ਹੈ ਕਿ ਸਾਹਿਬਜ਼ਾਦਿਆਂ ਦੇ ਫੁੱਲਾਂ ਵਰਗੇ ਸੋਹਲ ਸਰੀਰ, ਜੋ ਧੁੱਪ ਵੀ ਨਹੀਂ ਸਹਾਰ ਸਕਦੇ ਸਨ, ਉੱਪਰ ਕੋਰੜਿਆਂ ਤੇ ਸ਼ਮਕਾਂ ਦੀ ਮਾਰ ਵੀ ਮਾਰੀ ਗਈ। ਫਿਰ ਦੋਵਾਂ ਗੁਰੂ ਲਾਲਾਂ ਦੀਆਂ ਪਿੱਠਾਂ ਇੱਕ ਪਿੱਪਲ ਦੇ ਦਰਖਤ ਨਾਲ ਲਾ ਕੇ ਹੱਥ ਪਿੱਪਲ ਨਾਲ ਬੰਨ੍ਹ ਦਿੱਤੇ ਗਏ ਤੇ ਸਰੀਰ ਅਤੇ ਸੀਸ ਉੱਪਰ ਗੁਲੇਲੇ ਮਾਰੇ ਗਏ। ਨੰਨੇ ਪਿਆਰੇ ਬਾਲਕਾਂ ਨੂੰ ਊਠਕ ਬੈਠਕ ਕਰਨ ਲਈ ਵੀ ਮਜਬੂਰ ਕੀਤਾ ਗਿਆ। ਅਨੇਕਾਂ ਕੋਰੜਿਆਂ ਦੀ ਮਾਰ ਸਹਿ ਕੇ ਤੇ ਗੁਲੇਲਿਆਂ ਦੀਆਂ ਸੱਟਾਂ ਖਾ ਕੇ ਵੀ ਲਾਲਾਂ ਨੇ ਸੀ ਤੱਕ ਨਾ ਉਚਰੀ। ਦੋਵੇਂ ਗੁਰੂ ਲਾਲਾਂ ਨਾਲ ਅੱਤ ਕਰਕੇ ਹੱਥ ਪੈਰ ਪਿੱਪਲ ਨਾਲੋਂ ਖੋਲ੍ਹ ਦਿੱਤੇ ਗਏ। ਵਜੀਦੇ ਨੇ ਪੁੱਛਿਆ, ਹੁਣ ਤਾਂ ਸਲਾਮ ਕਰਕੇ ਇਸਲਾਮ ਕਬੂਲ ਕਰੋਗੇ? ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਇਸ ਪ੍ਰਕਾਰ ਅਨੇਕਾਂ ਤਸੀਹੇ ਸਹਿ ਕੇ ਵੀ ਸਾਹਿਬਜ਼ਾਦੇ ਆਪਣੇ ਧਰਮੀ ਅਕੀਦੇ ਉੱਪਰ ਅਡੋਲ ਅਤੇ ਦ੍ਰਿੜ ਰਹੇ। ਆਖਿਰ ਤਿਲਮਿਲਾਏ ਹੋਏ ਵਜੀਦੇ ਨੇ ਕਾਜੀ ਵੱਲੋਂ ਨੀਹਾਂ ਵਿੱਚ ਚਿਣ ਦੇਣ ਦੇ ਫਤਵੇ ਨੂੰ ਅੰਜਾਮ ਦੇਣ ਲਈ ਹੁਕਮ ਦੇ ਦਿੱਤਾ। ਵਜੀਦੇ ਦੀ ਹੁਕਮ ਦੀ ਤਮੀਲ ਕਰਨ ਵਾਲਾ ਉਸ ਵਕਤ ਕੋਈ ਨਾ ਲੱਭਾ, ਪਰ ਉਸ ਦਿਨ ਦਿੱਲੀ ਦੇ ਸ਼ਾਹੀ ਜਲਾਦ ਸ਼ਿਸ਼ਾਲ ਬੇਗ ਤੇ ਵਿਸ਼ਾਲ ਬੇਗ, ਜਿਨ੍ਹਾਂ ਦਾ ਇਤਿਹਾਸ 'ਚ ਆਪਾਂ ਨਾਮ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਵੀ ਸੁਣਦੇ ਆ ਰਹੇ ਹਾਂ, ਵਜੀਦੇ ਦੀ ਕਚਹਿਰੀ ਵਿੱਚ ਉਹਨਾਂ ਦਾ ਇੱਕ ਮੁਕੱਦਮਾ ਚੱਲਦਾ ਸੀ। ਉਹਨਾਂ ਕਿਹਾ ਕਿ ਜੇ ਨਵਾਬ ਸਾਡਾ ਮੁਕੱਦਮਾ ਖਾਰਜ ਕਰ ਦੇਵੇ ਤਾਂ ਅਸੀਂ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਜਿੰਦਾ ਚਿਣਨ ਲਈ ਤਿਆਰ ਹਾਂ। ਵਜੀਦੇ ਨੇ ਜਲਾਦਾਂ ਦਾ ਮੁਕੱਦਮਾ ਖਾਰਜ ਕਰ ਦਿੱਤਾ। ਇੱਟਾਂ, ਗਾਰਾਂ, ਚੂਨਾ ਇਕੱਠਾ ਕੀਤਾ ਗਿਆ ਤੇ ਸਾਹਿਬਜ਼ਾਦਿਆਂ ਨੂੰ ਜਲਾਦਾਂ ਨੇ ਨੀਹਾਂ ਵਿੱਚ ਚਿਣਨਾ ਆਰੰਭ ਕਰ ਦਿੱਤਾ। ਨਿਰਭੈ ਗੁਰੂ ਲਾਲ ਮੂਲ ਮੰਤਰ ਦਾ ਜਾਪ ਕਰਦੇ ਰਹੇ। ਆ ਗਈ। ਤਦ ਵਜੀਦ ਖਾਂ ਗੁਰੂ ਸੁਤਾਂ ਨੂੰ ਮੁੜ ਪੁੱਛਣ ਲਈ ਆਇਆ ਤੇ ਕਿਹਾ, ਬੱਚਿਓ, ਅਜੇ ਵੀ ਵੇਲਾ ਹੈ, ਕਲਮਾ ਪੜ੍ਹ ਕੇ ਇਸਲਾਮ ਕਬੂਲ ਕਰ ਲਵੋ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ। ਤਦੋਂ ਬਾਬਾ ਜ਼ੋਰਾਵਰ ਸਿੰਘ ਜੀ ਨੇ ਵਜੀਦ ਖਾਨ ਨੂੰ ਉੱਤਰ ਦਿੱਤਾ ਕਿ ਹਰਗਿਜ਼ ਨਹੀਂ। ਸਾਹਿਬਜ਼ਾਦਿਆਂ ਨੇ ਰੋਹ ਵਿੱਚ ਆ ਕੇ ਕਿਹਾ, ਵਜੀਦਿਆ, ਯਾਦ ਰੱਖ, ਤੂੰ ਸੱਚ ਨੂੰ ਮਿਟਾਉਣ ਦਾ ਜੋ ਯਤਨ ਕਰ ਰਿਹਾ ਹੈ, ਸੱਚ ਨਾ ਤਾਂ ਮਿਟਦਾ ਹੈ ਤੇ ਨਾ ਹੀ ਕਦੀ ਮਰਦਾ ਹੈ। ਸੱਚ ਨੂੰ ਮਿਟਾਉਣ ਵਾਲੇ ਆਪ ਮਿਟ ਜਾਂਦੇ ਹਨ। ਇਸ ਸੱਚ ਅਣਖ ਦੀ ਦੀਵਾਰ ਉੱਪਰ ਤਾਂ ਖਾਲਸਾਈ ਪਰਚਮ ਝੁੱਲੇਗਾ, ਪਰ ਤੇਰੀ ਕਬਰ ਕਿਤੇ ਢੂੰਡਿਆਂ ਵੀ ਨਹੀਂ ਮਿਲਣੀ। ਸਾਹਿਬਜ਼ਾਦਿਆਂ ਦੇ ਮੁਖੋਂ ਨਿਕਲੇ ਇਹ ਬਚਨ ਅੱਖਰ ਅੱਖਰ ਸੱਤ ਹੋਏ। ਮਿਟ ਗਿਆ ਸੱਚ ਨੂੰ ਮਿਟਾਉਣ ਵਾਲਾ ਔਰੰਗਾ, ਜਿਸ ਦੀ ਕਬਰ ਤੇ ਦੋ ਪੈਸੇ ਦਾ ਦੀਵਾ ਜਗਾਉਣ ਵਾਲਾ ਵੀ ਕੋਈ ਨਹੀਂ। ਮਿਟ ਗਿਆ ਸੱਚ ਦੀ ਆਵਾਜ਼ ਨੂੰ ਦਬਾਉਣ ਵਾਲਾ ਵਜੀਦਾ, ਜਿਸ ਦਾ ਨਾਮੋ ਨਿਸ਼ਾਨ ਲੱਭਿਆਂ ਵੀ ਨਹੀਂ ਲੱਭਦਾ। ਪਰ ਸੱਚ ਦੀ ਸ਼ਮ੍ਹਾ ਰੋਸ਼ਨ ਕਰਨ ਵਾਲਿਆਂ ਦੀ ਫਤਿਹ ਦੇ ਪਰਚਮ ਫਤਿਹਗੜ੍ਹ ਸਾਹਿਬ ਦੀ ਪਾਵਨ ਧਰਤੀ ਤੇ ਅੱਜ ਵੀ ਝੂਲ ਰਹੇ ਹਨ। ਉਧਰ ਜਲਾਦਾਂ ਨੇ ਆਪਣਾ ਘਿਨਾਉਣਾ ਕਾਰਾ ਜਾਰੀ ਰੱਖਿਆ। ਸਾਹਿਬਜ਼ਾਦੇ ਪਰਮੇਸ਼ਰ ਨਾਲ ਸੁਰਤ ਜੋੜ ਗੁਰਬਾਣੀ ਉਚਾਰਨ ਕਰਦੇ ਰਹੇ।
ਖੂਨੀ ਕੰਧ ਛਾਤੀ ਤੋਂ ਉੱਪਰ ਚਲੀ ਗਈ। ਜਲਾਦ ਰੰਦੇ ਤੇ ਰੰਦਾ ਲਗਾਉਂਦੇ ਰਹੇ। ਇੱਟਾਂ ਠੋਡੀ ਤੱਕ ਕੰਧ ਵਿੱਚ ਲੱਗ ਗਈਆਂ। ਹੁਣ ਕੰਧ ਮੂੰਹਾਂ ਤੱਕ ਆ ਗਈ ਸੀ, ਫਿਰ ਨੱਕ ਤੱਕ ਹੁੰਦੀ ਅੱਖਾਂ ਤੱਕ ਪੁੱਜ ਗਈ। ਗੁਰੂ ਲਾਲਾਂ ਦੇ ਚੰਦ ਵਰਗੇ ਮੱਥਿਆਂ ਉੱਤੇ ਇਸ ਤਰ੍ਹਾਂ ਲੱਗਣ ਲੱਗ ਪਿਆ ਜਿਵੇਂ ਚੰਦ ਨੂੰ ਗ੍ਰਹਿਣ ਲੱਗ ਗਿਆ ਹੋਵੇ। ਆਖਿਰ ਸਾਹਿਬਜ਼ਾਦੇ ਇਸ ਖੂਨੀ ਦੀਵਾਰ ਦੇ ਵਿੱਚ ਅਲੋਪ ਹੋ ਗਏ। ਅਚਾਨਕ ਹੀ ਦੀਵਾਰ ਫਟੀ ਤੇ ਸਾਹਿਬਜ਼ਾਦੇ ਬੇਹੋਸ਼ ਹੋ ਕੇ ਧਰਤ ਉੱਪਰ ਡਿੱਗ ਪਏ। ਸਾਹਿਬਜ਼ਾਦਿਆਂ ਦੀ ਸਿਦਕ ਮੂਹਰੇ ਜ਼ਾਲਮਾਂ ਦਾ ਜ਼ੁਲਮ ਸ਼ਿਕਸਤ ਖਾ ਗਿਆ। ਮਾਸੂਮਾਂ ਦੇ ਸਿਦਕ ਸਾਹਮਣੇ ਹਾਰ ਟੁੱਟ ਚੁੱਕੇ ਜਾਬਰ ਵਜੀਦ ਖਾਨ ਨੇ ਜਦ ਧਰਤੀ ਉੱਪਰ ਬੇਸੁਰਤ ਪਏ ਹੋਏ ਸਾਹਿਬਜ਼ਾਦਿਆਂ ਵੱਲ ਵੇਖਿਆ, ਤਦ ਤਿਲ ਮਿਲਾ ਕੇ ਹੁਕਮ ਚਾੜ੍ਹ ਦਿੱਤਾ ਕਿ ਇਨਕੇ ਅਬ ਸੀਸ ਜੁਦਾ ਸੋ ਕਰੋ। ਵਜੀਦੇ ਦੇ ਹੁਕਮ ਦੀ ਤਾਮੀਲ ਕਰਦਿਆਂ ਜਲਾਦ ਸ਼ਿਸ਼ਾਲ ਬੇਗ ਤੇ ਵਿਸ਼ਾਲ ਬੇਗ ਨੇ ਧਰਤੀ ਉੱਪਰ ਪਏ ਮਾਸੂਮ ਜਿਹੇ ਨੰਨੇ ਨੰਨੇ ਗੁਰੂ ਸੁਤਾਂ ਦੀਆਂ ਛਾਤੀਆਂ ਆਪਣੇ ਗੋਡਿਆਂ ਹੇਠ ਦੇ ਕੇ ਛੁਰੇ ਨਾਲ ਉਹਨਾਂ ਦੀਆਂ ਸ਼ਾਹ ਰਗਾਂ ਵੱਢ ਕੇ ਸ਼ਹੀਦ ਕਰ ਦਿੱਤਾ। ਛੁਰੇ ਦੇ ਵਾਰ ਨਾਲ ਕੱਟੀ ਗਈ ਸ਼ਾਹ ਰਗ ਵਿੱਚੋਂ ਖੂਨ ਦੇ ਫੁਹਾਰੇ ਛੁੱਟ ਪਏ। ਬਾਬਾ ਜ਼ੋਰਾਵਰ ਸਿੰਘ ਜੀ ਤਾਂ ਜਲਦੀ ਹੀ ਸੱਚਖੰਡ ਜਾ ਬਿਰਾਜੇ, ਪਰ ਬਾਬਾ ਫਤਿਹ ਸਿੰਘ ਜੀ ਅੱਧੀ ਘੜੀ ਤਕਰੀਬਨ ਬਾਰਾਂ ਮਿੰਟ ਤੜਫਦੇ ਰਹੇ। ਭਾਈ ਦੁੰਨਾ ਸਿੰਘ ਲਿਖਦੇ ਹਨ ਕਿ ਜਿਸ ਪਿੱਪਲ ਨਾਲ ਸਾਹਿਬਜ਼ਾਦਿਆਂ ਦੇ ਹੱਥ ਪੈਰ ਬੰਨ੍ਹ ਕੇ ਕੋਰੜੇ ਤੇ ਗੁਲੇਲੇ ਮਾਰੇ ਗਏ, ਉਸ ਪਿੱਪਲ ਉੱਪਰ ਇੱਕ ਤੋਤਾ ਬੈਠਾ ਇਸ ਹੋ ਰਹੇ ਅਤਿਆਚਾਰ ਨੂੰ ਵੇਖ ਰਿਹਾ ਸੀ। ਉਸ ਤੋਤੇ ਨੇ ਉੱਚੀ ਉੱਚੀ ਪੁਕਾਰਨਾ ਸ਼ੁਰੂ ਕਰ ਦਿੱਤਾ, ਗਈ ਤੁਰਕਣ ਜੜ, ਗਈ ਤੁਰਕਣ ਜੜ। ਤੋਤੇ ਦੀ ਇਹ ਪੁਕਾਰ ਸੁਣ ਕੇ ਮੁਗਲ ਉਸ ਨੂੰ ਗੁਲੇਲਿਆਂ ਨਾਲ ਮਾਰਨ ਭੱਜੇ, ਪਰ ਉਹ ਤੋਤਾ ਥਾਂ ਥਾਂ ਸਾਰੇ ਪੰਜਾਬ ਨੂੰ ਗਾਉਂਦਾ ਇਹੀ ਪੁਕਾਰੀ ਜਾਵੇ, ਗਈ ਤੁਰਕਣ ਜੜ। ਉਸ ਤੋਤੇ ਦੀ ਆਵਾਜ਼ ਨੇ ਸਾਰੇ ਪੰਜਾਬ ਦੀ ਜਨਤਾ ਦੀ ਆਤਮਾ ਨੂੰ ਝੰਜੋੜ ਦਿੱਤਾ। ਹਰ ਜ਼ੁਬਾਨ ਇਹ ਕਹਿਣ ਤੇ ਮਜਬੂਰ ਹੋ ਗਈ ਕਿ ਤੁਰਕ ਰਾਜ ਹੁਣ ਥੋੜ੍ਹੇ ਦਿਨਾਂ ਦਾ ਹੀ ਪ੍ਰਾਹੁਣਾ ਹੈ। ਇਹ ਕਾਰਨਾਮਾ ਤੇਰਾਂ ਪੋਹ ਸੰਮਤ ਸਤਾਰਾਂ ਸੌ ਇਕਾਹਠ ਬਿਕਰਮੀ ਸਤਾਈ ਦਸੰਬਰ ਸਤਾਰਾਂ ਸੌ ਚਾਰ ਈਸਵੀ ਨੂੰ ਕਰੀਬਨ ਸਵਾ ਪਹਿਰ ਦਿਨ ਚੜ੍ਹੇ ਤਕਰੀਬਨ ਸਵੇਰੇ ਸਾਢੇ ਨੌ ਵਜੇ ਤੋਂ ਗਿਆਰਾਂ ਵਜੇ ਦੇ ਦਰਮਿਆਨ ਵਾਪਰਿਆ। ਜਦੋਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ ਖਬਰ ਮਾਤਾ ਗੁਜਰੀ ਜੀ ਨੂੰ ਦੱਸੀ ਗਈ, ਮਾਤਾ ਜੀ ਨੇ ਜਪੁਜੀ ਸਾਹਿਬ ਦਾ ਪਾਠ ਕਰਕੇ ਉੱਪਰ ਚਾਦਰ ਲੈ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਆਪਣੇ ਪਿਆਰੇ ਪਤੀ ਤੇ ਜਿਗਰ ਦੇ ਟੁਕੜੇ ਬਾਬਾ ਜ਼ੋਰਾਵਰ ਸਿੰਘ ਜੀ ਤੇ ਬਾਬਾ ਫਤਿਹ ਸਿੰਘ ਜੀ ਦੇ ਵੱਡੇ ਪੋਤਰਿਆਂ ਪਾਸ ਸੱਚਖੰਡ ਪਧਾਰ ਗਏ। ਦੋਵੇਂ ਸਾਹਿਬਜ਼ਾਦਿਆਂ ਦੇ ਨੰਨੇ ਨੰਨੇ ਸ਼ਵ ਖੂਨੀ ਦੀਵਾਰ ਦੀਆਂ ਖਿੰਡੀਆਂ ਪੁੰਡੀਆਂ ਇੱਟਾਂ ਕੋਲ ਪਏ ਹਨ ਤੇ ਉਧਰ ਮਾਤਾ ਜੀ ਦਾ ਸ਼ਾਂਤ ਹੋਇਆ ਸਰੀਰ ਠੰਡੇ ਬੁਰਜ ਵਿੱਚ ਪਿਆ ਹੈ। ਪਾਪੀ ਵਜੀਦੇ ਖਾਨ ਨੇ ਹੋਰ ਕਰੜਾ ਹੁਕਮ ਚਾੜ੍ਹ ਦਿੱਤਾ ਕਿ ਸਰਕਾਰ ਦੇ ਬਾਗੀਆਂ ਵਾਸਤੇ ਸਰਹਿੰਦ ਦੀ ਧਰਤੀ ਉੱਪਰ ਕੋਈ ਥਾਂ ਨਹੀਂ, ਇਸ ਲਈ ਕੋਈ ਵੀ ਇਹਨਾਂ ਸ਼ਹੀਦਾਂ ਦੇ ਸਰੀਰਾਂ ਦਾ ਸਸਕਾਰ ਨਹੀਂ ਕਰ ਸਕਦਾ। ਇਹਨਾਂ ਦੇ ਮ੍ਰਿਤਕ ਸਰੀਰ ਦੀ ਹੋਣ ਵਾਲੀ ਦੁਰਦਸ਼ਾ ਤੋਂ ਹਰ ਬਾਗੀ ਸੁਚੇਤ ਹੋਵੇ ਕਿ ਸਰਕਾਰ ਖਿਲਾਫ ਬਗਾਵਤ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਹੋਵੇਗੀ। ਦੀਵਾਨ ਟੋਡਰਮੱਲ ਜੀ ਦੀ ਸ਼ਰਧਾ ਦੀ ਸਿਖਰ। ਦੀਵਾਨ ਟੋਡਰਮੱਲ ਜੀ ਜ਼ਿਲ੍ਹਾ ਸੰਗਰੂਰ ਦੇ ਨਗਰ ਕਾਕੜਾ ਦੇ ਵਸਨੀਕ ਖੱਤਰੀ ਸੇਠ ਸਨ। ਕਾਕੜਾ ਤੇ ਆਸ-ਪਾਸ ਦੇ ਨਗਰਾਂ ਦੀ ਕਾਫੀ ਸਾਰੀ ਜ਼ਮੀਨ ਦੇ ਮਾਲਕ ਸਨ। ਜਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਗੁਰਸਿੱਖੀ ਪ੍ਰਚਾਰ ਹਿੱਤ ਪੂਰਬ ਦੇਸ਼ ਦਾ ਰਟਨ ਕਰਨ ਦਾ ਪ੍ਰੋਗਰਾਮ ਬਣਾਇਆ, ਤਦੋਂ ਵੱਖੋ ਵੱਖ ਥਾਵਾਂ ਤੇ ਪੜਾਅ ਕਰਦੇ ਹੋਏ ਸੰਗਤਾਂ ਨੂੰ ਨਾਮਦਾਨ ਬਖਸ਼ ਗੁਰ ਉਪਦੇਸ਼ ਦ੍ਰਿੜ ਕਰਵਾ ਕੇ ਅਨੇਕਾਂ ਗੁਰਸਿੱਖਾਂ ਨੂੰ ਵਰਸਾਉਣ ਦੀ ਰਹਿਮਤ ਗੁਰੂ ਜੀ ਨੇ ਕੀਤੀ। ਇਸੇ ਪ੍ਰਚਾਰ ਦੌਰਾਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਿੱਖ ਸੰਗਤਾਂ ਦੇ ਪਰਿਵਾਰ ਦੇ ਨਾਲ ਪਿੰਡ ਆਲੋਅਰਖ ਦੀ ਜੰਗਲੀ ਝਿੜੀ, ਜੋ ਦੀਵਾਨ ਟੋਡਰਮੱਲ ਦੀ ਜ਼ਮੀਨ ਵਿੱਚ ਸੀ, ਉੱਪਰ ਚਰਨ ਪਾਏ ਅਤੇ ਇਸ ਸਥਾਨ ਤੇ ਟਿਕਾਣਾ ਕਰਕੇ ਧਰਤ ਨੂੰ ਪਵਿੱਤਰ ਕੀਤਾ। ਜਦ ਟੋਡਰਮੱਲ ਜੀ ਨੂੰ ਇਸ ਬਾਤ ਦਾ ਪਤਾ ਚੱਲਿਆ ਕਿ ਗੁਰੂ ਜੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਸਾਡੀ ਧਰਤੀ ਨੂੰ ਆਪਣੀ ਚਰਨ ਛੋਹ ਨਾਲ ਵਰਸ ਵਰੋਸਾਇਆ ਹੈ, ਤਦ ਉਹ ਆਪਣੇ ਪਰਿਵਾਰ ਅਤੇ ਨਗਰ ਦੀ ਹੋਰ ਸੰਗਤਾਂ ਨੂੰ ਨਾਲ ਲੈ ਕੇ ਉਸ ਜਗ੍ਹਾ ਆ ਪੁੱਜੇ।
ਗੁਰੂ ਜੀ ਨੂੰ ਨਮਸਕਾਰ ਕੀਤੀ ਅਤੇ ਬਹੁਤ ਹੀ ਸ਼ਰਧਾ ਤੇ ਭਾਵਨਾ ਨਾਲ ਸਾਰੀਆਂ ਸੰਗਤਾਂ ਨੇ ਲੰਗਰ ਪ੍ਰਸ਼ਾਦਾ ਤਿਆਰ ਕੀਤਾ ਅਤੇ ਛਕਾਇਆ। ਅਗਲੀ ਸ਼ਾਮ ਗੁਰੂ ਜੀ ਨੇ ਭਵਾਨੀਗੜ੍ਹ ਵਾਲੇ ਪਾਸੇ ਜਾਣ ਦੀ ਤਿਆਰੀ ਕਰ ਲਈ। ਟੋਡਰ ਮੱਲ ਜੀ ਨੇ ਬੇਨਤੀ ਕੀਤੀ ਕਿ ਗੁਰੂ ਜੀ, ਆਪ ਜੀ ਦੀ ਟਹਿਲ ਕਮਾਉਣ ਦਾ ਤਾਂ ਅਜੇ ਚਾਅ ਵੀ ਪੂਰਾ ਨਹੀਂ ਹੋਇਆ। ਆਪ ਜੀ ਕਿਰਪਾ ਕਰੋ, ਕੁਝ ਸਮਾਂ ਹੋਰ ਇੱਥੇ ਮੁਕਾਮ ਕਰਕੇ ਆਪਣੀ ਆਪਣੀ ਸੇਵਾ ਕਮਾਉਣ ਦਾ ਸੁਭਾਗ ਬਖਸ਼ਿਸ਼ ਕਰੋ। ਗੁਰੂ ਜੀ ਨੇ ਬਚਨ ਕੀਤਾ ਕਿ ਭਾਈ ਟੋਡਰ ਮੱਲ, ਸਮਾਂ ਆਵੇਗਾ ਤੇਰੇ ਪਾਸੋਂ ਅਸੀਂ ਬਹੁਤ ਵੱਡੀ ਸੇਵਾ ਲਵਾਂਗੇ, ਬਸ ਧਿਆਨ ਰੱਖੀਂ, ਉਸ ਸਮੇਂ ਨੂੰ ਸਾਂਭ ਲਵੀਂ। ਪਰਮੇਸ਼ਰ ਨੇ ਜੋ ਤੈਨੂੰ ਧਨ ਦੌਲਤ ਬਖਸ਼ੀ ਹੈ, ਇਸ ਨਾਲ ਲੋੜਵੰਦਾਂ ਦੀ ਸੇਵਾ ਕਰ ਅਤੇ ਗੁਰੂ ਗੁਰੂ ਜਪ ਕੇ ਆਪਣਾ ਜੀਵਨ ਸਫਲਾ ਕਰ। ਸਮਾਂ ਆਇਆ, ਸੇਠ ਟੋਡਰਮੱਲ ਜੀ ਕਾਰੋਬਾਰੀ ਸਿਲਸਿਲੇ ਵਿੱਚ ਸਰਹੰਦ ਆ ਵਸੇ। ਇਹਨਾਂ ਦੀ ਲਿਆਕਤ ਅਤੇ ਸ਼ਖਸੀਅਤ ਨੂੰ ਵੇਖਦਿਆਂ ਸਰਹੰਦ ਦੇ ਨਵਾਬ ਨੇ ਵੀ ਇਹਨਾਂ ਨੂੰ ਦੀਵਾਨ ਦੀ ਪਦਵੀ ਦੇ ਕੇ ਆਪਣੇ ਸਰਕਾਰੀ ਕੰਮਕਾਜ ਨੂੰ ਸੁਚੱਜੇ ਰੂਪ ਵਿੱਚ ਚਲਾਉਣ ਲਈ ਆਪਣੇ ਅਹਿਲਕਾਰਾਂ ਵਿੱਚ ਉਚੇਚੀ ਥਾਂ ਦੇ ਦਿੱਤੀ। ਹੁਣ ਸੇਠ ਟੋਡਰਮੱਲ ਜੀ ਦੀਵਾਨ ਟੋਡਰਮੱਲ ਬਣ ਗਏ ਸਨ। ਆਪ ਨੇ ਆਪਣੇ ਪਰਿਵਾਰ ਦੀ ਰਿਹਾਇਸ਼ ਲਈ ਸਰਹੰਦ ਵਿੱਚ ਜਹਾਜ਼ ਦੀ ਸ਼ਕਲ ਦੀ ਇੱਕ ਹਵੇਲੀ ਤਾਮੀਰ ਕਰਵਾਈ, ਜਿਸ ਨੂੰ ਜਹਾਜ਼ ਹਵੇਲੀ ਕਹਿੰਦੇ ਸਨ ਅਤੇ ਇਸ ਜਿਹਾ ਟਿਕਾਣਾ ਸਾਰੇ ਸਰਹੰਦ ਵਿੱਚ ਜਾਂ ਸਰਹੰਦ ਦੇ ਆਸ-ਪਾਸ ਵੀ ਨਹੀਂ ਸੀ। ਜਦ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦੇ ਗੰਗੂ ਦੀ ਕਾਲੀ ਕਰਤੂਤ ਨਾਲ ਗ੍ਰਿਫਤਾਰ ਕਰਕੇ ਵਜੀਦ ਖਾਂ ਦੀ ਹਿਰਾਸਤ ਵਿੱਚ ਸਰਹੰਦ ਪਹੁੰਚਾਏ ਗਏ, ਤਦੋਂ ਦੀਵਾਨ ਟੋਡਰਮੱਲ ਜੀ ਸਰਹੰਦ ਤੋਂ ਬਾਹਰ ਗਏ ਹੋਏ ਸਨ। ਜਦ ਇਹ ਵਾਪਸ ਪੁੱਜੇ ਤਦ ਸਾਹਿਬਜ਼ਾਦਿਆਂ ਦੀ ਗ੍ਰਿਫਤਾਰੀ ਦੀ ਮਨਹੂਸ ਖਬਰ ਇਹਨਾਂ ਦੇ ਕੰਨਾਂ ਵਿੱਚ ਪਈ। ਮਨ ਵਿੱਚ ਇਹ ਖਿਆਲ ਲੈ ਕੇ ਵਜੀਦ ਖਾਂ ਬੜਾ ਲਾਲਚੀ ਹੈ, ਇਸ ਲਈ ਉਸ ਨੂੰ ਮੂੰਹ ਮੰਗਿਆ ਧਨ ਦੇ ਕੇ ਸਾਹਿਬਜ਼ਾਦਿਆਂ ਨੂੰ ਉਸ ਦੀ ਹਿਰਾਸਤ ਵਿੱਚੋਂ ਛੁਡਾ ਲਿਆ ਜਾਵੇ। ਸੋ ਇਹ ਵਾਹੋ ਦਾਹੀ ਭੱਜੇ ਸੂਬੇ ਦੀ ਕਚਹਿਰੀ ਵਿੱਚ ਪੁੱਜੇ। ਕੀ ਤੱਕਦੇ ਹਨ ਕਿ ਭਾਣਾ ਵਰਤ ਚੁੱਕਾ ਹੈ। ਸੂਬਾ ਸਰਹਿੰਦ ਵੱਲੋਂ ਬਹੁਤ ਕਾਹਲੀ ਨਾਲ ਵਰਤਾਏ ਕਹਿਰੀ ਸਾਕੇ ਨੂੰ ਵੇਖ ਸੁਣ ਕੇ ਹਿਰਦਾ ਚਾਕ ਹੋ ਗਿਆ ਤੇ ਜ਼ਾਰੋ ਜ਼ਾਰ ਰੋਣ ਲੱਗੇ। ਕੁਝ ਸਮਝ ਨਹੀਂ ਸੀ ਪੈ ਰਹੀ ਕਿ ਇਹ ਭਾਣਾ ਕਿਵੇਂ ਵਾਪਰ ਗਿਆ। ਇਸੇ ਕਚਹਿਰੀ ਵਿੱਚ ਦੀਵਾਨ ਹੋਣ ਕਾਰਨ ਨਵਾਬ ਤੱਕ ਸੇਠ ਟੋਡਰਮੱਲ ਜੀ ਦੀ ਪਹੁੰਚ ਤਾਂ ਹੈ ਹੀ ਸੀ। ਸੋ ਵਜੀਦ ਖਾਨ ਨੂੰ ਜਾ ਮਿਲੇ ਔਰ ਪੁੱਛਿਆ ਕਿ ਜੇਕਰ ਗੁਰੂ ਪਰਿਵਾਰ ਦਾ ਸੰਸਕਾਰ ਕਰਨਾ ਹੋਵੇ ਤਾਂ ਤੇਰੀ ਕੀ ਸ਼ਰਤ ਹੈ? ਕਿਉਂਕਿ ਉਹ ਜਾਣਦੇ ਸਨ ਕਿ ਇਹ ਪਾਪੀ ਵਜੀਦਾ ਬਹੁਤ ਲੋਭੀ ਹੈ। ਸੋ ਉਹ ਬਾਤ ਹੀ ਹੋਈ। ਵਜੀਦਾ ਆਖਣ ਲੱਗਿਆ ਕਿ ਇਸ ਸਰਹੰਦ ਵਿੱਚ ਤਾਂ ਮੈਂ ਸੰਸਕਾਰ ਕਰਨ ਨਹੀਂ ਦੇਣਾ, ਪਰ ਜੇ ਕੋਈ ਇਹ ਕੰਮ ਕਰਨਾ ਚਾਹੁੰਦਾ ਹੈ ਤਾਂ ਜਿੰਨੀ ਜਗ੍ਹਾ ਸੰਸਕਾਰ ਲਈ ਚਾਹੀਦੀ ਹੈ, ਉਹ ਸਰਹਿੰਦ ਦੀ ਜੂਹ ਤੋਂ ਬਾਹਰ ਸੋਨੇ ਦੀਆਂ ਮੋਹਰਾਂ ਵਿਛਾ ਕੇ ਖਰੀਦ ਲਵੇ ਅਤੇ ਸੰਸਕਾਰ ਕਰ ਲਵੇ। ਦੀਵਾਨ ਟੋਡਰਮੱਲ ਜੀ ਨੇ ਕਿਹਾ ਕਿ ਠੀਕ ਹੈ, ਸੌਦਾ ਮਨਜ਼ੂਰ ਹੈ। ਸੂਬੇ ਨਾਲ ਇਹ ਅਨੋਖਾ ਸੌਦਾ ਕਰਕੇ ਦੀਵਾਨ ਜੀ ਮੋਹਰਾਂ ਦਾ ਪ੍ਰਬੰਧ ਕਰਨ ਚਲੇ ਗਏ ਅਤੇ ਆਪਣੀ ਸਾਰੀ ਸੰਪਦਾ ਨੂੰ ਮੋਹਰਾਂ ਦੇ ਰੂਪ ਵਿੱਚ ਵਟਾ ਕੇ ਮੁੜ ਸੂਬੇ ਪਾਸ ਆ ਗਏ। ਸਰਹਿੰਦ ਦੀ ਜੂਹ ਤੋਂ ਬਾਹਰ ਜਿੱਥੇ ਅੱਜ ਕੱਲ੍ਹ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ, ਉਸ ਜਗ੍ਹਾ ਤੇ ਮੋਹਰਾਂ ਵਿਛਾਉਣੀਆਂ ਆਰੰਭ ਕੀਤੀਆਂ। ਕਮੀਨਾ ਵਜੀਦਾ ਆਪਣੇ ਵਾਅਦੇ ਤੋਂ ਮੁੱਕਰ ਗਿਆ ਤੇ ਕਹਿਣ ਲੱਗਾ ਕਿ ਨਹੀਂ ਟੋਡਰਮੱਲ ਨਹੀਂ, ਮੋਹਰਾਂ ਵਿਛਾ ਕੇ ਜ਼ਮੀਨ ਤੂੰ ਨਹੀਂ ਲੈ ਸਕਦਾ, ਬਲਕਿ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਜ਼ਮੀਨ ਖਰੀਦਣੀ ਹੈ ਤਾਂ ਗੱਲ ਕਰ। ਉਹਨਾਂ ਆਖਿਆ ਕਿ ਇਹ ਵੀ ਮਨਜ਼ੂਰ। ਸਤਿਗੁਰੂ ਜੀ ਦੇ ਛੋਟੇ ਲਾਲਾਂ ਤੇ ਮਾਤਾ ਜੀ ਦੇ ਸੰਸਕਾਰ ਲਈ ਮੋਹਰਾਂ ਖੜੀਆਂ ਕਰਕੇ ਦੁਨੀਆ ਭਰ ਵਿੱਚ ਸਭ ਤੋਂ ਮਹਿੰਗੀ ਜ਼ਮੀਨ ਦੀਵਾਨ ਟੋਡਰਮੱਲ ਜੀ ਨੇ ਖਰੀਦ ਲਈ। ਇੱਕ ਅੰਦਾਜ਼ੇ ਮੁਤਾਬਕ ਸੰਸਕਾਰ ਜੋਗੀ ਘੱਟੋ ਘੱਟ ਜਗ੍ਹਾ ਲਈ ਅਠੱਤਰ ਹਜ਼ਾਰ ਤੋਂ ਜ਼ਿਆਦਾ ਉਸ ਸਮੇਂ ਦੀਆਂ ਸੋਨ ਅਸ਼ਰਫੀਆਂ ਖੜੀਆਂ ਕੀਤੀਆਂ ਹੋਣਗੀਆਂ।
ਜ਼ਮੀਨ ਦਾ ਪ੍ਰਬੰਧ ਕਰਕੇ ਹੰਸਲਾ ਨਦੀ, ਜੋ ਕਿ ਠੰਡੇ ਬੁਰਜ ਦੇ ਨਜ਼ਦੀਕ ਦੀ ਵਗਿਆ ਕਰਦੀ ਸੀ, ਉੱਥੋਂ ਦਰਗਾਹੀ ਰਹਿਮਤਾਂ ਨਾਲ ਸਰਸ਼ਾਰ ਤਿੰਨਾਂ ਸਰੀਰਾਂ ਦੇ ਸੰਸਕਾਰ ਦੀ ਤਿਆਰੀ ਕਰਕੇ ਦੀਵਾਨ ਟੋਡਰਮਲ ਜੀ ਨੇ ਬਾਬਾ ਮੋਤੀ ਰਾਮ ਜੀ ਅਤੇ ਭਾਈ ਜੋਧ ਜੀ ਵਰਗੇ ਕੁਝ ਕੁ ਹੋਰ ਗੁਰਸਿੱਖਾਂ ਦੀ ਮਦਦ ਨਾਲ ਮਾਤਾ ਜੀ ਅਤੇ ਲਾਲਾਂ ਦੇ ਸਰੀਰ ਖਰੀਦੀ ਗਈ ਧਰਤ, ਜਿੱਥੇ ਅੱਜ ਗੁਰਦੁਆਰਾ ਜੋਤੀ ਸਰੂਪ ਸਾਹਿਬ ਸੁਸ਼ੋਭਿਤ ਹੈ, ਉਸ ਸਥਾਨ ਤੇ ਪਹੁੰਚਾਏ ਤੇ ਆਪਣੇ ਹੱਥੀਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦਾ ਚੰਦਨ ਦੀ ਚਿਖਾ ਬਣਾ ਕੇ ਬੜੇ ਅਦਬ ਸਤਿਕਾਰ ਨਾਲ ਸੰਸਕਾਰ ਕੀਤਾ। ਸੇਠ ਟੋਡਰਮਲ ਜੀ ਵਜੀਦ ਖਾਂ ਤੇ ਉਸ ਦੀ ਜੁੰਡਲੀ ਦੀ ਕਮੀਨਗੀ ਨੂੰ ਭਲੀ ਭਾਂਤ ਜਾਣਦੇ ਸਨ। ਇਸ ਲਈ ਉਹਨਾਂ ਦੇ ਮਨ ਵਿੱਚ ਇਹ ਖਿਆਲ ਚੱਲ ਰਿਹਾ ਸੀ ਕਿ ਜਿਸ ਕਮੀਨਗੀ ਤੱਕ ਇਹ ਵਜੀਦਾ ਚਲਾ ਗਿਆ ਹੈ, ਸੋ ਇਹ ਸਤਿਕਾਰਤ ਗੁਰੂ ਕਿਆਂ ਦੇ ਅੰਗੀਠੇ ਦੀ ਬੇਹੁਰਮਤੀ ਵੀ ਕਰ ਸਕਦਾ ਹੈ। ਇਸ ਲਈ ਅਗਲੀ ਸਾਝਰੇ ਹੀ, ਯਾਨੀ ਕਿ ਚੌਦਾਂ ਪੋਹ ਨੂੰ, ਅੰਗੀਠਾ ਸ਼ਾਂਤ ਕਰਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੇ ਪਾਵਨ ਅਸਤ ਇੱਕ ਗਾਗਰ ਵਿੱਚ ਪਾ ਕੇ ਆਪਣੇ ਅਤੀ ਵਿਸ਼ਵਾਸ ਪਾਤਰ ਭਾਈ ਜੋਧ ਜੀ ਦੇ ਜ਼ਿੰਮੇ ਲਗਾ ਦਿੱਤਾ ਕਿ ਇਹਨਾਂ ਪਾਵਨ ਅਸਤਾਂ ਵਾਲੀ ਗਾਗਰ ਉਹਨਾਂ ਦੇ ਨਗਰ ਕਾਕੜੇ ਨਜ਼ਦੀਕ ਪੈਂਦੀ ਉਸ ਝੰਗੀ ਵਿੱਚ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਚਰਨ ਪਾਏ ਸਨ, ਜਗ੍ਹਾ ਪਹੁੰਚਾ ਦਿਓ। ਸਤਿਗੁਰੂ ਜੀ ਦੀ ਯਾਦ ਵਿੱਚ ਸਥਾਨ ਬਣਾ ਕੇ ਸੇਵਾ ਸੰਭਾਲ ਕਰ ਰਹੇ ਉਸ ਗੁਰਸਿੱਖ ਨੂੰ, ਜੋ ਸਤਿਗੁਰੂ ਜੀ ਨੇ ਸੇਠ ਟੋਡਰਮਲ ਦੀ ਹਾਜ਼ਰੀ ਵਿੱਚ ਬਚਨ ਕੀਤੇ ਸਨ ਕਿ ਸਾਡੀ ਅਵਸਥਾ ਆਵੇਗੀ ਉਸ ਦੀ ਸਾਰ ਸੰਭਾਲ ਕਰ ਲੈਣੀ, ਇਹ ਵੀ ਜਿਹਨ ਗੋਚਰੇ ਹੋਵਾਏ। ਸੋ ਤਾਕੀਦ ਕੀਤੀ ਕਿ ਇਹ ਅਮਾਨਤ ਉਸ ਗੁਰੂ ਪਿਆਰੇ ਦੇ ਹੱਥ ਦੇ ਦਿੱਤੀ ਜਾਵੇ। ਭਾਈ ਯੋਧ ਜੀ ਨੇ ਇਵੇਂ ਹੀ ਕੀਤਾ। ਬਾਕੀ ਰਹਿੰਦੇ ਅੰਗੀਠੇ ਦੀ ਭਸਮ ਸੰਕੋਚ ਕੇ ਇੱਕ ਗਾਗਰ ਵਿੱਚ ਪਾ ਉਸੇ ਸੰਸਕਾਰ ਸਥਾਨ ਤੇ ਡੂੰਘੀ ਜ਼ਮੀਨ ਪੁੱਟ ਕੇ ਦਬਾ ਦਿੱਤੀ। ਜਿਸ ਸਥਾਨ ਤੇ ਇਹ ਅਸਤ ਲਿਜਾ ਕੇ ਦਬਾਏ ਗਏ, ਅੱਜ ਕੱਲ੍ਹ ਉਹ ਸਥਾਨ ਪਿੰਡ ਆਲੋਅਰਖ ਵਿੱਚ ਹੈ ਅਤੇ ਉੱਥੇ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਅਤੇ ਯਾਦਗਾਰ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਸੁਸ਼ੋਭਿਤ ਹੈ। ਹਰ ਸਾਲ ਚੌਦਾਂ ਪੋਹ ਵਾਲੇ ਦਿਨ ਗੁਰਦੁਆਰਾ ਜੋਤੀ ਸਰੂਪ ਤੋਂ ਨਗਰ ਕੀਰਤਨ ਦੇ ਰੂਪ ਵਿੱਚ ਸੰਗਤਾਂ ਆਪਣੀ ਅਕੀਦਤ ਭੇਂਟ ਕਰਨ ਆਉਂਦੀਆਂ ਇੱਥੇ ਆਉਂਦੀਆਂ ਹਨ। ਅੰਤਮ ਸੰਸਕਾਰ ਅਤੇ ਅਸਤਾਂ ਦੀ ਸਾਂਭ ਸੰਭਾਲ ਕਰਕੇ ਦੀਵਾਨ ਟੋਡਰਮਲ ਜੀ ਸਰਹੰਦ ਨੂੰ ਸਦਾ ਲਈ ਅਲਵਿਦਾ ਆਖ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।